ਹਾਂਜੀ, ਖੁੰਬਾਂ ਦੀ ਜਿਹੜੀ ਕੰਪੋਸਟ ਆ ਜੀ ਆਪਣੀ ਹੋ ਗਈ ਤਿਆਰ। ਠੰਡੀ ਇਹਨੂੰ ਕਰਕੇ ਨਾ ਬੀਜ ਦਾ ਸਿੱਟਾ ਦੇਵਾਂਗੇ। ਹੁਣ ਬੀਜ ਲਿਆਏ ਸੀ ਆਪਾਂ, ਨੱਬੇ ਰੁਪਏ ਕਿਲੋ ਮਿਲਿਆ ਬੀਜ, ਕਾਕੜੇ ਪਿੰਡ ਤੋਂ ਲੈ ਕੇ ਆਏ ਸੀ, ਭਵਾਨੀਗੜ੍ਹ ਕੋਲੇ ਪਿੰਡ ਆ। ਤੇ ਆਪਣੇ ਫਰੈਂਡ ਦੀ ਦੇਖ ਰੇਖ ਦੇ ਵਿੱਚ ਹਨਾ ਉਹ ਜਿਹੜੇ ਸਿੱਟਾ ਦੇ ਰਹੇ ਨੇ, ਤੇ ਮਿੱਤਰ ਆਪਣਾ ਨਾਲ ਦੇ ਪਿੰਡ ਦਾ, ਤੇ ਉਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਜਿਹੜਾ ਆਪਣਾ ਖੁੰਬਾਂ ਦਾ ਕੰਮ ਕਰ ਰਹੇ ਆ। ਤੇ ਸਿੱਟਾ ਦੇ ਕੇ ਇਹਨੂੰ ਰਲਾ ਮਿਲਾ ਕੇ ਫਿਰ ਇਹਦੇ ਲਿਫਾਫੇ ਭਰਾਂਗੇ ਹਨਾ। ਲਿਫਾਫੇ ਜਿਵੇਂ ਹੁਣ ਆ ਬੀਜ ਸਾਰਾ ਰਲਾ ਲਿਆ ਅਸੀਂ, ਰਲਾ ਕੇ ਲਿਫਾਫਾ ਭਰਦੇ ਹਾਂ ਚੌਵੀ ਤੀਹ ਦਾ। ਚੌਵੀ ਤੀਹ ਦਾ ਲਿਫਾਫਾ ਭਰਾਂਗੇ ਨੌ ਕਿਲੋ ਦਾ। ਨੌ ਕਿਲੋ ਭਰ ਕੇ ਉਸ ਤੋਂ ਬਾਅਦ ਸਾਰੇ ਲਿਫਾਫਿਆਂ ਨੂੰ ਨਾ ਇੱਕ ਬੰਦ ਕਮਰੇ ਦੇ ਵਿੱਚ ਰੱਖ ਦਾਂਗੇ, ਚੰਗੀ ਤਰ੍ਹਾਂ ਗੱਠਾਂ ਗੁੱਠਾਂ ਦੇ ਕੇ ਹਨਾ, ਬੰਨ੍ਹ ਕੇ ਵੀ ਹਵਾ ਨਾ ਲੱਗੇ। ਫਿਰ ਦਸ ਬਾਰਾਂ ਦਿਨਾਂ ਬਾਅਦ ਕੋਕੋ ਪਿਟ ਦੀ ਇੱਕ ਕੇਸਿੰਗ ਹੁੰਦੀ ਆ, ਲੇਅਰ ਡੇਢ ਕੁ ਇੰਚ ਦੀ। ਉਸ ਤੋਂ ਬਾਅਦ ਫਿਰ ਬਾਰਾਂ ਤੇਰਾਂ ਦਿਨਾਂ ਬਾਅਦ ਜਿਹੜੀ ਖੁੰਬ ਆ ਹਨਾ, ਮਸ਼ਰੂਮ ਆ, ਫੇਰ ਬਾਹਰ ਨਿਕਲਣ ਲੱਗਦੀ ਆ। ਤੇ ਦੇਖਾਂਗੇ ਵੀ ਜੇ ਆਪਣੀ ਸਹੀ ਨਿਕਲੀ ਕੰਪੋਸਟ ਤਿਆਰ ਹੋ ਗਈ, ਫਿਰ ਅੱਗੇ ਤੋਂ ਆਪਾਂ ਹਨਾ ਥੋੜ੍ਹਾ ਜਿਹਾ ਵੱਡੇ ਲੈਵਲ 'ਤੇ ਕਰਿਆ ਕਰਾਂਗੇ। ਤੇ ਜ਼ਰੂਰ ਤੁਹਾਡੇ ਨਾਲ ਸਾਰੀਆਂ ਵੀਡੀਓ ਆਪਾਂ ਸਾਂਝੀਆਂ ਕਰਾਂਗੇ ਜਿਵੇਂ ਜਿਵੇਂ ਅੱਗੇ ਪ੍ਰੋਸੈਸ ਹੋਊਗਾ ਜੀ।